ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਭਾਈ ਜਸਵੰਤ ਸਿੰਘ ਜੀ ਖਾਲੜਾ ਬਾਰੇ। ਕੌਣ ਸੀ ਭਾਈ ਜਸਵੰਤ ਸਿੰਘ ਜੀ ਖਾਲੜਾ? ਭਾਈ ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਕਰਦੇ ਸ਼ਹੀਦ ਹੋ ਗਏ ਸੀ ਤੇ ਉਹਨਾਂ ਨੂੰ ਲਵਾਰਸ ਲਾਸ਼ਾਂ ਦੇ ਵਾਰਸ ਵੀ ਕਿਹਾ ਜਾਂਦਾ ਹੈ। ਤੇ ਇੱਕ ਦਿਨ ਉਹ ਖੁਦ ਹੀ ਲਵਾਰਸ ਲਾਸ਼ ਬਣ ਕੇ ਰਹਿ ਗਏ ਸੀ। ਉਹਨਾਂ ਉੱਪਰ ਪੰਜਾਬੀ ਮਸ਼ਹੂਰ ਕਲਾਕਾਰ ਦਿਲਜੀਤ ਦੋਸਾਂਝ ਦੀ ਫਿਲਮ ਵੀ ਆ ਰਹੀ ਹੈ ਆਉਣ ਵਾਲੇ ਸਮੇਂ 'ਚ, PUNJAB 95। ਤੁਸੀਂ ਜ਼ਰੂਰ ਵੇਖਣੀ ਹੈ ਤੇ ਆਪਣੇ ਬੱਚਿਆਂ ਨੂੰ ਵੀ ਵਿਖਾਉਣੀ ਹੈ, ਤਾਂ ਜੋ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹੀਦੀ ਬਾਰੇ। ਇਹਨਾਂ ਨੇ ਆਪਣੀ ਮੁੱਢਲੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਹੀ ਪ੍ਰਾਪਤ ਕੀਤੀ ਸੀ ਤੇ ਉਸ ਤੋਂ ਬਾਅਦ ਇਹ ਅਪ੍ਰੈਲ 1968 ਵਿੱਚ ਤਰਨਤਾਰਨ ਦੇ ਕਾਲਜ ਵਿੱਚ ਪੜ੍ਹਾਈ ਲਈ, ਆਪਣੀ ਉੱਚ ਸਿੱਖਿਆ ਪ੍ਰਾਪਤ ਕਰਨ ਲਈ ਗਏ। ਉੱਥੇ ਜਾ ਕੇ ਇਹਨਾਂ ਨੇ ਫਿਰ ਸਟੂਡੈਂਟ ਯੂਨੀਅਨ ਦੇ ਵਿੱਚ ਹਿੱਸਾ ਲੈ ਲਿਆ ਤੇ ਇੱਕ ਥੀਏਟਰ ਦੇ ਵਿੱਚ ਬਲੈਕ 'ਚ ਟਿਕਟਾਂ ਵੇਚਣ ਦੇ ਕਾਰਨ ਥੀਏਟਰ ਦੇ ਮੈਨੇਜਰ ਤੇ ਰੋਸ ਮੁਜ਼ਾਹਰਾ ਇਹਨਾਂ ਨੇ ਕੀਤਾ। ਉੱਥੇ ਲੜੇ ਨਹੀਂ, ਸਗੋਂ ਜੋ ਅੰਦੋਲਨ ਹੋਇਆ ਇਹਨਾਂ ਨੇ ਉਸ ਅੰਦੋਲਨ ਵਿੱਚ ਹਿੱਸਾ ਲਿਆ। ਉੱਥੇ ਇਹਨਾਂ ਦੇ ਕਾਫੀ ਦੋਸਤਾਂ ਤੇ ਗੋਲੀਬਾਰੀ ਵੀ ਹੋਈ ਸੀ ਤੇ ਇਹ ਪਹਿਲੀ ਵਾਰ ਜਸਵੰਤ ਸਿੰਘ ਖਾਲੜਾ ਜੇਲ੍ਹ ਵਿੱਚ ਗਏ ਸੀ। ਪਹਿਲੀ ਵਾਰ ਜਸਵੰਤ ਸਿੰਘ ਖਾਲੜਾ ਦੀ ਗ੍ਰਿਫਤਾਰੀ ਇੱਥੇ ਹੋਈ ਸੀ। ਭਾਈ ਜਸਵੰਤ ਸਿੰਘ ਖਾਲੜਾ ਇੱਕ ਸਧਾਰਨ ਪਰਿਵਾਰ ਵਿੱਚ ਜਨਮ ਲੈਂਦੇ ਆ। ਇਹਨਾਂ ਦੇ ਤਿੰਨ ਭਾਈ ਹੋਰ ਹੁੰਦੇ ਆ ਤੇ ਉਹ ਤਿੰਨ ਭਾਈ ਇਹਨਾਂ ਦੇ ਜੋ ਬਾਹਰ ਚਲੇ ਜਾਂਦੇ ਆ ਵਿਦੇਸ਼ 'ਚ, ਤੇ ਇਹਨਾਂ ਦੀ ਵੀ ਜਾਣ ਦੀ ਤਿਆਰੀ ਹੁੰਦੀ ਹੈ, ਪਰ ਮਾਂ-ਬਾਪ ਕੋਲੇ ਕੋਈ ਬੱਚਾ ਨਾ ਰਹਿਣ ਕਰਕੇ ਇਹ ਉਹਨਾਂ ਨੂੰ ਉੱਥੇ ਰੁਕਣ ਲਈ ਕਹਿੰਦੇ ਆ ਤੇ ਇਹ ਉਹਨਾਂ ਦੀ ਝੱਟ ਗੱਲ ਮੰਨ ਲੈਂਦੇ ਆ ਤੇ ਉਹ ਰੁਕ ਜਾਂਦੇ ਆ ਉੱਥੇ। ਫਿਰ ਇਹਨਾਂ ਦਾ ਵਿਆਹ ਹੁੰਦਾ ਹੈ, ਇਹਨਾਂ ਦੇ ਦੋ ਬੱਚੇ ਹੋ ਜਾਂਦੇ ਹੈਗੇ, ਇੱਕ ਕੁੜੀ ਹੁੰਦੀ ਹੈ ਤੇ ਇੱਕ ਮੁੰਡਾ ਹੁੰਦਾ ਹੈ। ਫਿਰ ਹੌਲੀ ਹੌਲੀ ਇਹਨਾਂ ਨੂੰ ਜੌਬ ਮਿਲ ਜਾਂਦੀ ਹੈ ਸੈਂਟਰਲ ਕੋਆਪਰੇਟਿਵ ਬੈਂਕ ਦੇ ਵਿੱਚ ਤੇ ਇਹਨਾਂ ਦੀ ਜੋ ਧਰਮ ਪਤਨੀ ਹੈ ਉਹਨਾਂ ਨੂੰ ਲਾਇਬ੍ਰੇਰੀ ਦੇ ਵਿੱਚ ਜੌਬ ਮਿਲ ਜਾਂਦੀ ਹੈ। ਫਿਰ ਇੱਕ ਦਿਨ ਜੌਬ ਕਰਦਿਆਂ ਕਰਦੇ ਇਹਨਾਂ ਦਾ ਜੋ ਨਾਲ ਦਾ ਸਾਥੀ ਹੁੰਦਾ ਉਹ ਗੁੰਮ ਹੋ ਜਾਂਦਾ ਹੈ। ਫਿਰ ਇਹ ਲੋਕਾਂ ਦੀ ਕੰਨੀਂ ਸੁਣੀਆਂ ਗੱਲਾਂ ਦੇ ਅਨੁਸਾਰ ਚਲੇ ਜਾਂਦੇ ਆ, ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟ 'ਚ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਆਲਰੇਡੀ ਇਹਨਾਂ ਦੇ ਸਾਥੀ ਦੀ ਪਹਿਲਾਂ ਹੀ ਇੱਕ ਹੋਰ ਦੀ ਮੌਤ ਹੋ ਚੁੱਕੀ ਸੀ। ਇਹ ਉੱਥੋਂ ਵਾਪਸ ਆ ਜਾਂਦੇ ਆ ਤੇ ਆਪਣੀ ਜੌਬ ਆ ਜੋ ਛੱਡ ਦਿੰਦੇ ਆ ਤੇ ਇਹ ਫਿਰ ਇੱਕ ਪਲਾਨ ਬਣਾਉਂਦੇ ਆ, ਆਪਣੇ ਦੋ ਸਾਥੀਆਂ ਨੂੰ ਲੈਂਦੇ ਆ ਤੇ ਸ਼ਮਸ਼ਾਨ ਘਾਟ ਵਿੱਚ ਭੇਜ ਦਿੰਦੇ ਆ ਤੇ ਉਹ ਉੱਥੇ ਜਾ ਕੇ ਦੱਸਦੇ ਆ ਕਿ ਕੋਈ ਅਫਸਰ ਆ ਰਿਹਾ ਚੈਕਿੰਗ ਦੇ ਲਈ। ਫਿਰ ਜਸਵੰਤ ਸਿੰਘ ਜੀ ਖਾਲੜਾ ਖੁਦ ਜਾਂਦੇ ਆ ਅਫਸਰ ਬਣ ਕੇ ਤੇ ਸ਼ਮਸ਼ਾਨ ਘਾਟ ਵਾਲਿਆਂ ਤੋਂ ਪੁੱਛਦੇ ਆ, ਡਾਟਾ ਲੈਂਦੇ ਆ। ਉਹਨਾਂ ਕੋਲੇ ਥੋੜ੍ਹਾ ਜਿਹਾ ਡਾਟਾ ਹੁੰਦਾ ਤੇ ਉਹਨਾਂ ਤੋਂ ਪੁੱਛਦੇ ਆ ਕਿ ਕਿੰਨੀਆਂ ਲਾਸ਼ਾਂ ਇੱਥੇ ਆ ਚੁੱਕੀਆਂ ਨੇ ਤੇ ਕਿੰਨੀਆਂ ਹੋਰ ਨੇ। ਤੇ ਉਹ ਸ਼ਮਸ਼ਾਨ ਘਾਟ ਵਾਲੇ ਦੱਸਦੇ ਆ ਵੀ ਇੱਥੇ ਕਦੇ ਕਦੇ 8-10 ਲਾਸ਼ਾਂ ਆ ਜਾਂਦੀਆਂ ਨੇ ਤੇ ਕਦੇ ਕਦੇ ਤਾਂ ਟਰੱਕ ਭਰਿਆ ਵੀ ਲਾਸ਼ਾਂ ਦਾ ਇੱਥੇ ਆ ਜਾਂਦਾ ਹੈ, ਟਰੱਕ ਭਰਿਆ ਵੇਖੋ। ਤੇ ਫਿਰ ਇਹ ਉਹਨਾਂ ਤੋਂ ਪੁੱਛਦੇ ਆ ਕਿ ਹੋਰ ਡਾਟਾ, ਤੇ ਉਹ ਸ਼ਮਸ਼ਾਨ ਘਾਟ ਵਾਲੇ ਕਹਿ ਦਿੰਦੇ ਆ ਕਿ ਸਾਡੇ ਕੋਲ ਇੰਨਾ ਹੀ ਡਾਟਾ ਸੀ, ਬਾਕੀ ਡਾਟਾ ਜੋ ਮਿਊਨਸੀਪਲਟੀ ਕੋਲੇ ਹੈ। ਕਿਉਂਕਿ ਜਿਹੜਾ ਲਵਾਰਸ ਲਾਸ਼ਾਂ ਹੁੰਦੀਆਂ ਜਿਹੜੀਆਂ, ਉਹਨਾਂ ਦਾ ਡਾਟਾ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਡਾਕੂਮੈਂਟ ਮਿਊਨਸੀਪਲਟੀ ਕੋਲੇ ਹੁੰਦੇ ਆ, ਤਾਂ ਜੋ ਉਹਨਾਂ ਦੇ ਜੋ ਪਰਿਵਾਰ ਹੈ, ਵਾਰਸ ਹੈ ਜੋ, ਉਹਨਾਂ ਨੂੰ ਆ ਕੇ ਦੇਖ ਸਕਣ ਤੇ ਪਛਾਣ ਸਕਣ। ਇਸ ਤੋਂ ਬਾਅਦ ਭਾਈ ਖਾਲੜਾ ਜੀ ਕਾਫੀ ਸਾਰੇ ਸਬੂਤ ਇਕੱਠੇ ਕਰਦੇ ਰਹਿੰਦੇ ਆ ਤੇ ਫਿਰ ਇਹਨਾਂ ਦੇ ਭਰਾ ਦਾ ਵਿਆਹ ਰੱਖਿਆ ਜਾਂਦਾ ਇੰਗਲੈਂਡ ਦੇ ਵਿੱਚ ਤੇ ਬੜੀ ਮੁਸ਼ਕਲ ਦੇ ਨਾਲ 6 ਮਹੀਨਿਆਂ ਬਾਅਦ ਇਹਨਾਂ ਨੂੰ ਇੰਗਲੈਂਡ ਦਾ ਵਿਜ਼ਟਰ ਵੀਜ਼ਾ ਮਿਲ ਜਾਂਦਾ ਹੈ। ਉੱਥੇ ਜਾ ਕੇ ਵੀ ਇਹ ਹੋਰ ਕਾਫੀ ਸਾਰੇ ਸਬੂਤ ਇਕੱਠੇ ਕਰਦੇ ਰਹਿੰਦੇ ਆ ਤੇ 1992 ਦੇ ਵਿੱਚ ਜੋ ਸਰਕਾਰ ਕਾਂਗਰਸ ਦੀ ਧੱਕੇ ਨਾਲ ਬਣੀ ਹੁੰਦੀ ਹੈ ਤੇ ਉਹਨਾਂ ਨੇ ਪੁਲਿਸ ਨੂੰ ਖੁੱਲ੍ਹੀ ਛੂਟ ਦੇ ਦਿੱਤੀ ਸੀ ਸਿੱਖਾਂ ਤੇ ਅਤਿਆਚਾਰ ਢਾਉਣ ਲਈ, ਤਸ਼ੱਦਦ ਦੇਣ ਲਈ। ਫਿਰ ਇਹ ਉੱਥੋਂ ਦੀ ਇੰਗਲੈਂਡ ਦੀ ਸਰਕਾਰ ਨੂੰ ਹੈ ਜੋ ਚਿੱਠੀ ਭੇਜਦੇ ਆ ਕਿ ਮੈਨੂੰ 6 ਮਹੀਨਿਆਂ ਦੀ ਹੋਰ ਮੋਹਲਤ ਦਿੱਤੀ ਜਾਵੇ ਤਾਂ ਜੋ ਪੰਜਾਬ ਦੇ ਹਾਲਾਤ ਆ ਜੋ ਉਹ ਠੀਕ ਹੋ ਜਾਣ ਤੇ ਮੈਂ ਪੰਜਾਬ ਵਾਪਸ ਚਲਾ ਜਾਵਾਂਗਾ, ਕਿਉਂਕਿ ਮੇਰਾ ਵਤਨ ਤੋਂ ਜ਼ਿਆਦਾ ਦੂਰ ਮੈਥੋਂ ਰਿਹਾ ਨਹੀਂ ਜਾਂਦਾ। ਤੇ ਉੱਥੇ ਰਹਿ 6 ਮਹੀਨਿਆਂ ਬਾਅਦ ਫਿਰ ਸਾਲ ਬਾਅਦ ਇਹ ਇੰਗਲੈਂਡ ਤੋਂ ਆ ਜੋ ਵਾਪਸ ਆ ਜਾਂਦੇ ਆ। ਫਿਰ ਇਹ ਚਲੇ ਜਾਂਦੇ ਆ ਕੈਨੇਡਾ। ਕੈਨੇਡਾ ਜਾ ਕੇ ਇਹ ਪੱਛਮੀ ਦੇਸ਼ਾਂ ਨੂੰ, UNO ਨੂੰ ਤੇ ਉੱਥੋਂ ਦੀਆਂ ਸੰਸਥਾਵਾਂ ਨੂੰ ਪੰਜਾਬ ਦੇ ਹਾਲਾਤਾਂ ਬਾਰੇ ਚਿੱਠੀਆਂ, ਲੈਟਰ ਆ ਜੋ ਭੇਜਦੇ ਰਹਿੰਦੇ ਆ। ਤੇ ਉੱਥੇ ਕੈਨੇਡਾ ਦੇ ਵਿੱਚ ਇਹਨਾਂ ਦੀ ਸਪੀਚਾਂ ਵੀ ਨੇ, ਉਹ ਤੁਸੀਂ ਅੱਜ ਵੀ YouTube ਤੇ ਕੱਢ ਕੇ ਦੇਖ ਸਕਦੇ ਹੋ। ਤਾਂ ਉੱਥੋਂ ਆਉਣ ਤੋਂ ਬਾਅਦ ਭਾਈ ਖਾਲੜਾ ਜੀ ਪਿੰਡਾਂ ਵਿੱਚ ਜਾ ਜਾ ਕੇ ਹੋਰ ਬਹੁਤ ਅਨੇਕਾਂ ਸਬੂਤ ਇਕੱਠੇ ਕਰਦੇ ਆ। ਕਾਲੇ ਸੱਚ ਨੂੰ ਮੂਹਰੇ ਲਿਆਉਣ ਦੇ ਲਈ ਬਹੁਤ ਸਾਰੇ ਸਬੂਤ ਇਕੱਠੇ ਕਰਦੇ ਆ ਤੇ ਇੱਕ ਦਿਨ ਉਹ ਆਪਣੇ ਘਰ ਦੇ ਦਰਵਾਜ਼ੇ ਸਾਹਮਣੇ ਗੱਡੀ ਧੋ ਰਹੇ ਹੁੰਦੇ ਆ ਤੇ ਪੁਲਿਸ ਦੀਆਂ ਤਿੰਨ ਵੈਨਾਂ ਆਉਂਦੀਆਂ ਨੇ, ਉਹਦੇ ਵਿੱਚ ਸਿਵਲ ਅਧਿਕਾਰੀ ਹੁੰਦੇ ਆ, ਸਿਵਲ ਕੱਪੜੇ ਪਾਏ ਹੁੰਦੇ ਆ ਤੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਆ। ਜੇਲ੍ਹ ਦੇ ਵਿੱਚ 52 ਦਿਨ ਉਹਨਾਂ ਤੇ ਤਸ਼ੱਦਦ ਢਾਏ ਜਾਂਦੇ ਆ, ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਆ ਕਿ ਆਪਣੇ ਉਹ ਬਿਆਨ ਆ ਜੋ ਉਹ ਵਾਪਸ ਲੈ ਲੈਣ ਤੇ ਜਿਹੜੇ ਉਹਨਾਂ ਨੇ ਚਿੱਠੀਆਂ ਲੈਟਰ ਭੇਜੇ ਸੀ ਉਹਨਾਂ ਦੇ ਉਲਟ ਉਹ ਬਿਆਨ ਦੇ ਦੇਣ ਕਿ ਇਹ ਚੀਜ਼ਾਂ ਮੈਂ ਨਹੀਂ ਕੀਤੀਆਂ। ਤੇ ਉਸ ਤੋਂ ਬਾਅਦ KPS Gill ਵੀ ਇੱਕ ਵਾਰੀ ਜੇਲ੍ਹ 'ਚ ਭਾਈ ਖਾਲੜਾ ਜੀ ਕੋਲੇ ਆਉਂਦੇ ਨੇ। ਉਹ ਉਹਨਾਂ ਨੂੰ ਉਹ ਬਿਆਨ ਵਾਪਸ ਲੈਣ ਲਈ ਕਹਿੰਦੇ ਆ, ਪਰ ਭਾਈ ਖਾਲੜਾ ਜੀ ਆਪਣੇ ਬਿਆਨਾਂ ਤੇ ਅਟੱਲ ਹੁੰਦੇ ਆ, ਆਪਣੀ ਜ਼ਬਾਨ ਦੇ ਅਟੱਲ ਹੁੰਦੇ ਆ ਕਿ ਨਹੀਂ, ਮੈਂ ਇਹ ਨਹੀਂ ਕਰ ਸਕਦਾ। ਤੇ ਕਾਫੀ ਤਸ਼ੱਦਦ ਢਾਉਣ ਤੋਂ ਬਾਅਦ ਜਦੋਂ ਭਾਈ ਖਾਲੜਾ ਜੀ ਨਹੀਂ ਮੰਨਦੇ ਇਹ ਚੀਜ਼ ਬਾਰੇ, ਤੇ ਫਿਰ ਉਹਨਾਂ ਨੂੰ 52 ਦਿਨਾਂ ਬਾਅਦ ਆ ਜੋ ਰਾਜਸਥਾਨ ਵੱਲ ਜਾਂਦੀ ਨਹਿਰ ਆ, ਉਹਦੇ ਵਿੱਚ ਮਾਰ ਕੇ ਆ ਜੋ ਉਹਨਾਂ ਵੱਲੋਂ ਸੁੱਟ ਦਿੱਤਾ ਜਾਂਦਾ ਹੈ। ਜਦੋਂ ਜਸਵੰਤ ਸਿੰਘ ਖਾਲੜਾ ਨੂੰ ਘਰੋਂ ਚੱਕਿਆ ਸੀ ਤਾਂ ਉਹਨਾਂ ਦੇ ਗੁਆਂਢੀਆਂ ਦੇ ਵੱਲੋਂ ਦਿੱਤੀ ਗਈ, ਗੁਆਂਢੀ ਦੋਸਤ ਵੱਲੋਂ ਦਿੱਤੀ ਗਏ ਜੋ ਬਿਆਨ ਆ, ਉਹਨਾਂ ਦੇ ਅਨੁਸਾਰ ਉਹ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦਿੱਤੀ ਜਾਂਦੀ ਹੈ। ਤੇ ਜਿਹੜੇ ਚਿੱਠੀ ਪੱਤਰ, ਬਿਆਨ, ਸਬੂਤ ਇਕੱਠੇ ਕੀਤੇ ਸੀ, ਉਹਨਾਂ ਦੇ ਅਨੁਸਾਰ ਜਿਹੜੇ ਹੈਗਾ ਸਜ਼ਾ ਮਿਲਦੀ ਹੈ ਉਹਨਾਂ ਨੂੰ, ਤੇ ਜੇ ਲਵਾਰਸ ਲਾਸ਼ਾਂ ਦੇ ਵਾਰਸਾਂ ਨੂੰ ਮੁਆਵਜ਼ੇ ਮਿਲਦੇ ਆ, ਉਹਨਾਂ ਨੂੰ ਇਨਸਾਫ ਮਿਲਦਾ ਹੈ, ਤੇ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਅੱਤਿਆਚਾਰ ਢਾਇਆ ਸੀ ਉਹਨਾਂ ਨੂੰ ਸਜ਼ਾ ਮਿਲਦੀ ਹੈ। ਤੇ ਲਵਾਰਸ ਲਾਸ਼ਾਂ ਦੇ ਵਾਰਸ ਅਖਵਾਉਣ ਵਾਲੇ ਭਾਈ ਜਸਵੰਤ ਸਿੰਘ ਜੀ ਖਾਲੜਾ ਖੁਦ ਇੱਕ ਲਵਾਰਸ ਲਾਸ਼ ਬਣ ਕੇ ਰਹਿ ਗਏ ਸੀ।